Kaler Amrit ਚੈਨਲ ਤੇ ਤੁਹਾਡਾ ਸਵਾਗਤ ਹੈ ਦੋਸਤੋ। ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਬਲਵਿੰਦਰ ਸਿੰਘ ਭੁੱਲਰ ਦੀ ਲਿਖੀ ਹੋਈ ਕਹਾਣੀ ਜੰਮਣ ਭੋਇਂ ਦੀ ਮਿੱਟੀ। ਦੋਸਤੋ, ਇਸ ਕਹਾਣੀ ਨੂੰ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਓ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਸੁਣਦੇ ਹਾਂ ਕਹਾਣੀ ਜੰਮਣ ਭੋਇਂ ਦੀ ਮਿੱਟੀ। ਬਾਬਾ ਇੰਦਰ ਸਿੰਘ ਸੁੱਖ ਨਾਲ ਇੱਕ ਸਦੀ ਦੀ ਉਮਰ ਭੋਗ ਕੇ ਆਪਣਾ ਰਸਦਾ ਵਸਦਾ ਪਰਿਵਾਰ ਛੱਡ ਕੇ ਚੱਲ ਵਸਿਆ ਸੀ। ਇੰਨੀ ਲੰਬੀ ਜ਼ਿੰਦਗੀ 'ਚ ਉਸਨੇ ਬਹੁਤੇ ਚੰਗੇ ਮਾੜੇ ਦਿਨ ਤੇ ਉਤਰਾਅ ਚੜ੍ਹਾਅ ਵੇਖੇ ਸਨ। ਮਰਨ ਸਮੇਂ ਉਹ ਬਹੁਤ ਸੋਹਣਾ ਸਮਾਂ ਬਤੀਤ ਕਰ ਰਿਹਾ ਸੀ। ਉਸਦੇ ਚਾਰੇ ਪੁੱਤਰ ਵੀ ਅੱਗੇ ਪੋਤੇ ਦੋਹਤਿਆਂ ਵਾਲੇ ਹੋ ਗਏ ਸਨ। ਜੀਵਨ ਸਾਥਣ ਵੀਹ ਕੁ ਸਾਲ ਪਹਿਲਾਂ ਵਿਛੋੜਾ ਦੇ ਗਈ ਸੀ। ਉਹ ਵੀ ਦਰਵੇਸ਼ ਕਿਸਮ ਦੀ ਬੁੜੀ ਸੀ। ਹਰ ਸਮੇਂ ਵਾਖਰੂ ਵਾਖਰੂ ਕਰਦੀ ਰਹਿੰਦੀ। ਕੌੜਾ ਲਫ਼ਜ਼ ਤਾਂ ਉਸਦੇ ਮੂੰਹੋਂ ਕਦੇ ਸੁਣਿਆ ਹੀ ਨਹੀਂ ਸੀ। ਆਂਢ ਗੁਆਂਢ ਦੀਆਂ ਜਨਾਨੀਆਂ ਉਹਨੂੰ ਅੰਮਾ ਜੀ ਅੰਮਾ ਜੀ ਕਰਦੀਆਂ ਨਾ ਥੱਕਦੀਆਂ। ਉਹ ਵੀ ਦੁੱਧੀਂ ਪਲੋਂ ਤੇ ਪੁੱਤੀਂ ਫਲੋਂ ਦੀਆਂ ਅਸੀਸਾਂ ਦਿੰਦੀ। ਉਸ ਦੀ ਉਮਰ ਵੀ ਅੱਸੀਆਂ ਦੇ ਨੇੜੇ ਪਹੁੰਚ ਗਈ ਸੀ, ਜਦੋਂ ਕੈਂਸਰ ਦੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਦੋ ਕੁ ਸਾਲ ਵਿੱਚ ਹੀ ਇਹ ਬਿਮਾਰੀ ਉਸ ਨੂੰ ਖਾ ਗਈ। ਉਸ ਦੇ ਤੁਰ ਜਾਣ ਬਾਅਦ ਬਾਬਾ ਇੰਦਰ ਸਿੰਘ ਨੂੰ ਇੱਕ ਵਾਰ ਤਾਂ ਇਕੱਲਤਾ ਜਿਹੀ ਮਹਿਸੂਸ ਹੋਈ, ਪਰ ਨੂੰਹਾਂ ਪੁੱਤਾਂ ਵੱਲੋਂ ਕੀਤੀ ਜਾਂਦੀ ਸੇਵਾ ਸਦਕਾ ਉਹ ਮੁੜ ਹੌਸਲਾ ਫੜ ਗਿਆ ਸੀ। ਲੰਮੀ ਉਮਰ ਸਦਕਾ ਸਾਰਾ ਪਿੰਡ ਇੰਦਰ ਸਿੰਘ ਨੂੰ ਸਤਿਕਾਰ ਵਜੋਂ ਬਾਬਾ ਜੀ ਕਹਿ ਕੇ ਬੁਲਾਉਂਦਾ ਸੀ। ਪਿੰਡ ਵਿੱਚ ਉਸ ਦੀ ਬਹੁਤ ਮਾਣ ਇੱਜ਼ਤ ਸੀ। ਕਿਸੇ ਨੇ ਪਿੰਡ ਜਾਂ ਇਲਾਕੇ ਵਿੱਚ ਸੰਬੰਧਿਤ ਕੋਈ ਭੁੱਲੀ ਵਿਸਰੀ ਗੱਲ ਸਪਸ਼ਟ ਕਰਨੀ ਹੁੰਦੀ ਤਾਂ ਦੂਜਾ ਉਸ ਨੂੰ ਕਹਿੰਦਾ, ਬਾਬਾ ਇੰਦਰ ਸਿੰਘ ਨੂੰ ਪੁੱਛੋ, ਉਹ ਹੀ ਦੱਸ ਸਕਦਾ ਹੈ, ਉਹਨੇ ਸਭ ਕੁਝ ਅੱਖੀਂ ਤੱਕਿਆ ਹੋਇਆ ਹੈ। ਉਸਨੇ ਬਲਦਾਂ, ਊਠਾਂ ਤੇ ਹਲਾਂ ਤੋਂ ਕੰਬਾਈਨ ਤੱਕ ਦਾ ਸਮਾਂ, ਫੱਟੀਆਂ ਵਾਲੇ ਸਕੂਲਾਂ ਤੋਂ ਸਮਾਰਟ ਸਕੂਲਾਂ ਤੱਕ, ਗੱਡਿਆਂ ਤੋਂ ਜਹਾਜ਼ਾਂ ਤੱਕ, ਬਾਜਰੇ ਦੀਆਂ ਰੋਟੀਆਂ ਤੋਂ ਪੀਜ਼ਿਆਂ ਤੱਕ ਦਾ ਸਮਾਂ ਵੇਖਿਆ ਹੋਇਆ ਸੀ। ਯਾਦਦਾਸ਼ਤ ਵੀ ਉਸਦੀ ਬਹੁਤ ਚੰਗੀ ਸੀ। ਗੱਲ ਕਰਦਾ ਉਹ ਦੁੱਧੋਂ ਪਾਣੀ ਨਿਤਾਰ ਦਿੰਦਾ ਸੀ। ਸੱਚ ਕਹਿਣ ਵਾਲਾ ਵੀ ਉਸਦਾ ਵੱਡਾ ਗੁਣ ਸੀ। ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਉਹ ਸੱਚੀ ਗੱਲ ਕਹਿਣ ਵੇਲੇ ਸੰਕੋਚ ਨਹੀਂ ਸੀ ਕਰਦਾ। ਪੋਹ ਦੀ ਠੰਡੀ ਰਾਤ ਲੰਘੀ ਤਾਂ ਸੁਬਾਹ ਦੇ ਨਿਤਨੇਮ ਉਪਰੰਤ ਗੁਰਦੁਆਰੇ ਦੇ ਭਾਈ ਜੀ ਨੇ ਸਪੀਕਰ ਤੋਂ ਪਿੰਡ ਨੂੰ ਜਾਣਕਾਰੀ ਦਿੱਤੀ ਕਿ ਭਾਈ ਬਾਬਾ ਇੰਦਰ ਸਿੰਘ ਜੀ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਇਹ ਸੁਣਦਿਆਂ ਹੀ ਪਿੰਡ ਦੇ ਲੋਕ ਉਹਨਾਂ ਦੇ ਘਰੇ ਇਕੱਠੇ ਹੋਣੇ ਸ਼ੁਰੂ ਹੋ ਗਏ। ਬਾਬਾ ਜੀ ਦਾ ਪਰਿਵਾਰ ਭਾਵੇਂ ਉਹਨਾਂ ਦੇ ਜੀਵਨ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ, ਪਰ ਮੌਤ ਤਾਂ ਮੌਤ ਹੀ ਹੁੰਦੀ ਹੈ। ਘਰ ਦਾ ਕੋਈ ਜੀਅ ਜਦੋਂ ਸਦਾ ਲਈ ਵਿਛੜਦਾ ਹੈ ਤਾਂ ਦੁੱਖ ਜ਼ਰੂਰ ਹੁੰਦਾ ਹੈ। ਕਹਿੰਦੇ ਨੇ, ਦਰੱਖਤ ਦੀ ਟਾਹਣੀ ਟੁੱਟੇ ਤਾਂ ਉਸ ਵਿੱਚੋਂ ਵੀ ਵਿਛੋੜੇ ਦਾ ਪਾਣੀ ਸਿੰਮਦਾ ਹੈ।
ਇਨਸਾਨ ਦਾ ਵਿਛੜਨਾ ਤਾਂ ਵੱਡੀ ਗੱਲ ਹੈ। ਦੁਪਹਿਰ ਤੱਕ ਰਿਸ਼ਤੇਦਾਰ ਵੀ ਪਹੁੰਚ ਗਏ। ਬਾਬਾ ਇੰਦਰ ਸਿੰਘ ਨੂੰ ਅਖੀਰਲਾ ਇਸ਼ਨਾਨ ਕਰਵਾਇਆ ਗਿਆ। ਉਸ ਦੇ ਚਿੱਟਾ ਕੁੜਤਾ ਪਜਾਮਾ ਪਾ ਕੇ ਉੱਪਰ ਦੀ ਪਾਈ ਕਿਰਪਾਨ ਦਾ ਕਾਲਾ ਗਾਤਰਾ ਵਿਸ਼ੇਸ਼ ਖਿੱਚ ਪਾ ਰਿਹਾ ਸੀ। ਨੀਲੀ ਦਸਤਾਰ ਬੰਨ੍ਹ ਦਿੱਤੀ। ਦੁੱਧ ਚਿੱਟਾ ਦਾੜ੍ਹਾ ਕੰਘੇ ਨਾਲ ਵਾਹ ਕੇ ਸਿੱਧਾ ਕਰ ਦਿੱਤਾ। ਅਰਥੀ ਤੇ ਪਿਆ ਬਾਬਾ ਇੰਦਰ ਸਿੰਘ ਇਉਂ ਲੱਗਦਾ ਸੀ ਕਿ ਹੁਣੇ ਉੱਠ ਕੇ ਪੁੱਛੂ, ਭਾਈ ਇਕੱਠ ਜਿਹਾ ਕਿਵੇਂ ਹੋਇਆ? ਪਰ ਉੱਠਣਾ ਕਿੱਥੇ ਸੀ? ਇਹ ਤਾਂ ਬਾਬੇ ਦਾ ਕਲਬੂਤ ਹੀ ਸੀ। ਪੰਖੇਰੂ ਤਾਂ ਕਦੋਂ ਦਾ ਉਡਾਰੀ ਮਾਰ ਗਿਆ ਸੀ। ਬਾਬੇ ਦੇ ਪੁੱਤਰਾਂ ਨੇ ਅਰਥੀ ਚੁੱਕੀ ਤੇ ਸ਼ਮਸ਼ਾਨ ਘਾਟ ਵੱਲ ਤੁਰ ਪਏ। ਗੁਰਦੁਆਰੇ ਦਾ ਭਾਈ ਜੀ ਹਾਰਮੋਨੀਅਮ ਨੂੰ ਪਰਨੇ ਨਾਲ ਬੰਨ੍ਹ ਕੇ ਗਲ ਵਿੱਚ ਪਾਈ ਮਜਲਿਸ ਨਾਲ ਸ਼ਬਦ ਕੀਰਤਨ ਕਰਦਾ ਤੁਰਿਆ ਜਾ ਰਿਹਾ ਸੀ। ਦੂਜਾ ਸਿੰਘ ਢੋਲਕੀ ਵਜਾ ਰਿਹਾ ਸੀ ਤੇ ਇੱਕ ਹੋਰ ਚਿਮਟਾ ਵਜਾ ਰਿਹਾ ਸੀ। ਬਾਬਾ ਇੰਦਰ ਸਿੰਘ ਦੀ ਅਰਥੀ ਨੂੰ ਨਗਰ ਕੀਰਤਨ ਦੀ ਸ਼ਕਲ ਵਿੱਚ ਆਖਰੀ ਵਿਦਾਇਗੀ ਲਈ ਲਿਜਾਇਆ ਜਾ ਰਿਹਾ ਸੀ। ਵੱਡੀ ਗਿਣਤੀ ਵਿੱਚ ਮਰਦ ਔਰਤਾਂ ਵੀ ਅਰਥੀ ਮਗਰ ਵਾਹਿਗੁਰੂ ਵਾਹਿਗੁਰੂ ਕਰਦੇ ਚੱਲ ਰਹੇ ਸਨ। ਵਾਰੀ-ਵਾਰੀ ਪਿੰਡ ਵਾਸੀ ਅਰਥੀ ਨੂੰ ਹੱਥ ਦਾ ਸਹਾਰਾ ਦੇ ਰਹੇ ਸਨ, ਜਿਵੇਂ ਉਹ ਬਾਬਾ ਜੀ ਤੋਂ ਅਸ਼ੀਰਵਾਦ ਲੈਂਦੇ ਹੋਣ। ਸ਼ਮਸ਼ਾਨ ਘਾਟ ਪਹੁੰਚ ਕੇ ਮ੍ਰਿਤਕ ਸਰੀਰ ਨੂੰ ਲੱਕੜਾਂ ਤੇ ਸਜਾ ਕੇ ਰੱਖ ਦਿੱਤਾ ਗਿਆ। ਪੁੱਤਰਾਂ ਨੇ ਮੂੰਹ ਵਿੱਚ ਦੇਸੀ ਘਿਓ ਪਾਇਆ। ਚਿਖਾ ਤੇ ਖੁਸ਼ਬੂਦਾਰ ਸਮੱਗਰੀ ਖਿਲਾਰੀ ਗਈ। ਚੰਦਨ ਦੀ ਲੱਕੜ ਦਾ ਇੱਕ ਟੁਕੜਾ ਵੀ ਰੱਖ ਦਿੱਤਾ ਗਿਆ। ਜਦ ਅਗਨੀ ਵਿਖਾਉਣ ਦੀ ਮੁਕੰਮਲ ਤਿਆਰੀ ਹੋ ਗਈ ਤਾਂ ਬਾਬਾ ਜੀ ਦਾ ਵੱਡਾ ਪੁੱਤਰ ਸੁਰਮੁਖ ਸਿੰਘ ਅਗਾਂਹ ਹੋਇਆ। ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਪਲਾਸਟਿਕ ਦਾ ਡੱਬਾ ਸੀ। ਉਸ ਨੇ ਡੱਬਾ ਖੋਲ੍ਹਿਆ ਤੇ ਉਸ ਵਿਚਲੀ ਮਿੱਟੀ ਵਰਗੀ ਕੋਈ ਵਸਤੂ ਉਸ ਨੇ ਸਾਰੀ ਚਿਤਾ ਤੇ ਵਖੇਰ ਦਿੱਤੀ। ਫਿਰ ਚਿਤਾ ਨੂੰ ਅਗਨੀ ਵਿਖਾਈ ਗਈ। ਪਾਠੀ ਸਿੰਘ ਨੇ ਕੀਰਤਨ ਸੋਹਿਲਾ ਦਾ ਪਾਠ ਕੀਤਾ ਤੇ ਅਰਦਾਸ ਕੀਤੀ। ਲੋਕ ਘਰਾਂ ਨੂੰ ਤੁਰ ਗਏ। ਸੁਰਮੁਖ ਸਿੰਘ ਦੀ ਆਖਰੀ ਰਸਮ ਸਾਰਿਆਂ ਲਈ ਇੱਕ ਬੁਝਾਰਤ ਬਣੀ ਹੋਈ ਸੀ ਕਿ ਉਸ ਨੇ ਸਭ ਤੋਂ ਮਗਰੋਂ ਅਜਿਹੀ ਕਿਹੜੀ ਸਮੱਗਰੀ ਬਖੇਰੀ ਸੀ। ਉਹਨਾਂ ਨੇ ਲੋਕਾਂ ਅਜਿਹੀ ਰਸਮ ਪਹਿਲੀ ਵਾਰ ਹੀ ਵੇਖੀ ਸੀ। ਬਾਬਾ ਇੰਦਰ ਸਿੰਘ ਦਾ ਜਨਮ ਇੱਕ ਚੰਗੇ ਅਮੀਰ ਖਾਨਦਾਨ ਵਿੱਚ ਹੋਇਆ ਸੀ। ਉਸ ਦਾ ਬਾਪ ਪਹਾੜਾ ਸਿੰਘ ਸਿਆਲਕੋਟ ਦੇ ਨੇੜਲੇ ਪਿੰਡ ਮਨਸੂਰਪੁਰ ਦਾ ਲੰਬੜਦਾਰ ਹੁੰਦਾ ਸੀ। ਉਸ ਕੋਲ ਛੇ ਮੁਰੱਬੇ ਜ਼ਮੀਨ ਸੀ। ਸੀਰੀ, ਪਾਲੀ, ਕਾਮੇ ਉਹਦੇ ਖੇਤਾਂ ਵਿੱਚ ਕੰਮ ਕਰਦੇ ਤੇ ਉਹ ਸ਼ੌਕ ਨਾਲ ਹੀ ਗੇੜਾ ਮਾਰਦਾ। ਲੰਬੇ ਕੱਦ ਦੇ ਭਰਵੇਂ ਸਰੀਰ ਦਾ ਪਹਾੜਾ ਸਿੰਘ ਟੁਰਲੇ ਵਾਲੀ ਪੱਗ ਬੰਨ੍ਹਦਾ, ਧੂੰਆਂ ਚਾਦਰਾ ਬੰਨ੍ਹਦਾ, ਗਾਤਰੇ ਵਾਂਗ ਉਹ ਰਿਵਾਲਵਰ ਪਾ ਕੇ ਰੱਖਦਾ। ਘੋੜੀ ਤੇ ਉਹ ਕੇਵਲ ਆਪਣੇ ਖੇਤ ਹੀ ਨਹੀਂ, ਸਗੋਂ ਨਾਲ ਲੱਗਦੇ ਪਿੰਡਾਂ ਮੁਕੰਦਪੁਰ, ਜੌਲਾਂ, ਸਰੀਂਹ, ਬੁੰਗੇ, ਰੁੜਕਾ ਵਿੱਚ ਵੀ ਗੇੜਾ ਲਾਉਂਦਾ। ਉਸ ਦੀ ਸਰਕਾਰੀ ਦੁਆਰੇ ਦਰਬਾਰੇ ਵੀ ਚੰਗੀ ਪਹੁੰਚ ਸੀ। ਉਹ ਆਪਦੇ ਪਿੰਡ ਵਿੱਚ ਹਰ ਸਾਲ ਛਿੰਝ ਕਰਵਾਉਂਦਾ। ਦੂਰੋਂ ਦੂਰੋਂ ਚੋਟੀ ਦੇ ਪਹਿਲਵਾਨ ਆਉਂਦੇ। ਅਖਾੜਾ ਪੁੱਟਿਆ ਜਾਂਦਾ। ਮੱਲ ਪੱਟਾਂ ਨੂੰ ਤੇਲ ਲਾਉਂਦੇ, ਡੰਡ ਬੈਠਕਾਂ ਮਾਰਦੇ, ਦੁੱਧ ਦੀਆਂ ਬਾਲਟੀਆਂ ਤੇ ਘਿਓ ਦੇ ਪੀਪੇ ਖਾਲੀ ਕਰ ਦਿੰਦੇ।
ਢੋਲ, ਢੋਲੀ ਤੇ ਡੱਗਾ ਲਾਉਂਦਾ। ਮੱਲ ਘੁਲਦੇ, ਦਰਸ਼ਕ ਲਲਕਾਰੇ ਮਾਰਦੇ। ਪਹਾੜਾ ਸਿੰਘ ਘੁਲਦੇ ਮੱਲਾਂ ਦੁਆਲੇ ਅਖਾੜੇ ਵਿੱਚ ਗੇੜਾ ਲਾਉਂਦਾ। ਜਿੱਤ ਹਾਸਲ ਕਰਨ ਵਾਲੇ ਮੱਲ ਨੂੰ ਨਗਦ ਇਨਾਮ ਦਿੰਦਾ। ਸਾਰੇ ਮੱਲਾਂ ਨੂੰ ਪੰਜ-ਪੰਜ ਸੇਰ ਘਿਓ ਜ਼ਰੂਰ ਦਿੰਦਾ, ਖੁਸ਼ ਕਰਕੇ ਤੋਰਦਾ। ਦੂਰ-ਦੂਰ ਤੱਕ ਮਨਸੂਰਪੁਰ ਦੀ ਛਿੰਝ ਦੀ ਚਰਚਾ ਹੁੰਦੀ ਰਹਿੰਦੀ ਸੀ। ਇੰਦਰ ਸਿੰਘ ਛੇ ਸਾਲ ਦਾ ਹੋਇਆ ਤਾਂ ਉਸ ਨੂੰ ਪਿੰਡ ਦੇ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਉਸ ਦੀ ਜਮਾਤ ਵਿੱਚ ਗੁੱਜਰ ਸਿੰਘ, ਸਿਰਾਜ, ਰਫੀਕ, ਹਮੀਦ, ਕੁੜੀਆਂ ਸਕੀਨਾ, ਹਸ਼ਮਤੇ, ਰਸੂਲਾਂ ਆਦਿ ਪੜ੍ਹਦੇ ਸਨ। ਸਾਰਿਆਂ ਦਾ ਬਹੁਤ ਪਿਆਰ ਸੀ। ਸਾਰੇ ਇਕੱਠੇ ਹੀ ਖੇਡਦੇ, ਪੜ੍ਹਦੇ ਤੇ ਖਾਂਦੇ-ਪੀਂਦੇ ਸਨ। ਧਰਮਾਂ, ਜਾਤਾਂ, ਗੋਤਾਂ ਦੇ ਫ਼ਰਕ ਦਾ ਉਹਨਾਂ ਨੂੰ ਕੋਈ ਇਲਮ ਤੱਕ ਨਹੀਂ ਸੀ। ਸੰਨ ਸੰਤਾਲੀ ਆਇਆ ਤਾਂ ਇੱਕ ਧਾਰਮਿਕ ਵੰਡੀਆਂ ਦੀ ਹਨੇਰੀ ਉੱਠੀ। ਦੇਸ਼ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਚੜ੍ਹਦੇ ਪੰਜਾਬ ਦੇ ਮੁਸਲਮਾਨ ਉੱਜੜ ਕੇ ਲਹਿੰਦੇ ਪੰਜਾਬ ਵੱਲ ਜਾਣ ਲੱਗੇ ਅਤੇ ਲਹਿੰਦੇ ਪੰਜਾਬ ਦੇ ਹਿੰਦੂ ਤੇ ਸਿੱਖ ਚੜ੍ਹਦੇ ਪੰਜਾਬ ਵੱਲ ਆਉਣ ਲੱਗੇ। ਕੁਝ ਸ਼ਰਾਰਤੀ ਲੋਕਾਂ ਵੱਲੋਂ ਪੈਦਾ ਕੀਤੀ ਨਫ਼ਰਤ ਸਦਕਾ ਦੋਵੇਂ ਪਾਸੇ ਕਤਲੋ-ਗਾਰਤ ਸ਼ੁਰੂ ਹੋ ਗਈ। ਮਨਸੂਰਪੁਰ ਦੇ ਲੋਕਾਂ ਵਿੱਚ ਬਹੁਤ ਮੁਹੱਬਤ ਸੀ। ਇਹ ਪਿੰਡ ਪਾਕਿਸਤਾਨ ਵਿੱਚ ਰਹਿ ਗਿਆ ਸੀ। ਉੱਥੇ ਵਸਦੇ ਹਿੰਦੂਆਂ, ਸਿੱਖਾਂ ਤੇ ਪਿੰਡ ਛੱਡਣ ਲਈ ਤਿਆਰੀ ਕਰਨੀ ਸ਼ੁਰੂ ਕੀਤੀ ਤੇ ਉਹ ਪਹਾੜਾ ਸਿੰਘ ਲੰਬੜਦਾਰ ਦੀ ਹਵੇਲੀ ਵਿੱਚ ਇਕੱਠੇ ਹੋਏ। ਇਹ ਪਤਾ ਲੱਗਦਿਆਂ ਹੀ ਪਿੰਡ ਦੇ ਮੋਹਤਬਰ ਮੁਸਲਮਾਨ ਕਰੀਮ ਬਖਸ਼, ਨੂਰਦੀਨ, ਤਾਜਦੀਨ ਹੋਰੀਂ ਆ ਪਹੁੰਚੇ। ਉਹ ਕਹਿਣ ਲੱਗੇ ਕਿ ਉਹਨਾਂ ਨੂੰ ਪਿੰਡ ਨਹੀਂ ਛੱਡਣਾ ਚਾਹੀਦਾ, ਅਸੀਂ ਪੂਰੀ ਹਿਫਾਜ਼ਤ ਕਰਾਂਗੇ, ਕੋਈ ਉਹਨਾਂ ਦੀ ਵਾਹ ਵੱਲ ਨਹੀਂ ਝਾਕ ਸਕਦਾ, ਬੇਫਿਕਰ ਹੋ ਕੇ ਆਪੋ ਆਪਣੇ ਘਰੀਂ ਰਹੋ। ਪਿੰਡ ਵਾਸੀਆਂ ਦੇ ਪਿਆਰ ਤੇ ਭਰੋਸੇ ਸਦਕਾ ਉਹਨਾਂ ਪਿੰਡ ਨਾ ਛੱਡਣ ਦਾ ਫੈਸਲਾ ਹੀ ਲੈ ਲਿਆ। ਦੋ ਦਿਨ ਉਹ ਸ਼ਾਂਤੀ ਨਾਲ ਰਹੇ। ਫਿਰ ਆਂਢ-ਗੁਆਂਢ ਦੇ ਪਿੰਡਾਂ ਦੇ ਕੁਝ ਸ਼ਰਾਰਤੀ ਮੁਸਲਮਾਨ ਨੌਜਵਾਨਾਂ ਨੇ ਇਕੱਠੇ ਹੋ ਕੇ ਮਨਸੂਰਪੁਰ 'ਤੇ ਹਮਲਾ ਕਰ ਦਿੱਤਾ। ਉਹ ਬਰਛੇ, ਕਿਰਪਾਨਾਂ, ਡਾਂਗਾਂ ਨਾਲ ਲੈਸ ਹੋ ਕੇ ਨਾਅਰੇ ਮਾਰਦੇ ਹੋਏ ਆਏ। ਉਹਨਾਂ ਮਨਸੂਰਪੁਰ ਵਾਸੀਆਂ ਨੂੰ ਬੁਰਾ ਭਲਾ ਬੋਲਿਆ ਕਿ ਉਹਨਾਂ ਹੁਣ ਤੱਕ ਕਾਫਰਾਂ ਨੂੰ ਕਿਉਂ ਨਹੀਂ ਮੁਕਾਇਆ। ਪਿੰਡ ਦੇ ਲੋਕਾਂ ਨੇ ਉਹਨਾਂ ਦੇ ਮੂਹਰੇ ਹੋ ਕੇ ਰੋਕਣ ਦਾ ਯਤਨ ਤਾਂ ਕੀਤਾ, ਪਰ ਨਫ਼ਰਤ ਦੇ ਡੰਗੇ ਇਹ ਸ਼ਰਾਰਤੀ ਰੁਕਣ ਵਾਲੇ ਨਹੀਂ ਸਨ। ਉਹ ਪਿੰਡ ਦੀਆਂ ਗਲੀਆਂ ਵਿੱਚ ਜਾ ਵੜੇ। ਲੰਬੜਦਾਰ ਪਹਾੜਾ ਸਿੰਘ ਦੇ ਘਰ ਕਾਫੀ ਹਿੰਦੂ ਸਿੱਖ ਇਕੱਠੇ ਹੋਏ ਬੈਠੇ ਸਨ। ਹਮਲਾਵਰਾਂ ਨੇ ਇੱਕਦਮ ਹੱਲਾ ਬੋਲਿਆ ਤੇ ਕਤਲੋ-ਗਾਰਤ ਸ਼ੁਰੂ ਹੋ ਗਈ। ਪਹਾੜਾ ਸਿੰਘ ਦੇ ਢਿੱਡ ਵਿੱਚ ਬਰਛਾ ਮਾਰਿਆ ਤੇ ਉਹ ਥਾਈਂ ਹੀ ਢੇਰੀ ਹੋ ਗਿਆ। ਕਿਸੇ ਤੇ ਕਿਰਪਾਨ ਦਾ ਵਾਰ ਕਰਕੇ ਧੌਣ ਵੱਢ ਦਿੱਤੀ, ਕਿਸੇ ਦੇ ਸਿਰ 'ਚ ਸੋਟਾ ਮਾਰ ਕੇ ਸਿਰ ਫੇਹ ਦਿੱਤਾ, ਕਿਸੇ ਦੇ ਢਿੱਡ ਵਿੱਚ ਛੁਰਾ ਮਾਰਿਆ। ਸੱਤ ਕੁ ਸਾਲ ਦਾ ਇੰਦਰ ਸਿੰਘ ਆਪਣੀਆਂ ਅੱਖਾਂ ਨਾਲ ਵੇਖਦਾ ਹੋਇਆ ਡਰਿਆ ਖੜ੍ਹਾ ਸੀ। ਇੱਕ ਨੌਜਵਾਨ ਨੇ ਉਸ ਦੀ ਮਾਂ 'ਤੇ ਕਿਰਪਾਨ ਨਾਲ ਵਾਰ ਕੀਤਾ ਤੇ ਉਸ ਦੀ ਗਰਦਨ ਵੱਢ ਦਿੱਤੀ। ਇਹ ਵੇਖਦਿਆਂ ਇੰਦਰ ਸਿੰਘ ਚੰਘਿਆੜ ਨਿਕਲ ਗਈ। ਇੰਨੇ ਲੋਕ ਨੌਜਵਾਨ ਹਮਲਾਵਰ ਨੇ ਇੰਦਰ ਸਿੰਘ ਦੇ ਢਿੱਡ ਵਿੱਚ ਛੁਰਾ ਮਾਰਿਆ ਤੇ ਉਹ ਡਿੱਗ ਪਿਆ। ਹਮਲਾ ਕਰਨ ਵਾਲੇ ਅੱਧੇ ਕੁ ਘੰਟੇ ਵਿੱਚ ਆਪਣਾ ਕੰਮ ਮੁਕਾ ਕੇ ਤੁਰ ਗਏ। ਕੁਝ ਸਮੇਂ ਬਾਅਦ ਫੌਜ ਤੇ ਪੁਲਿਸ ਦੇ ਜਵਾਨ ਪਹੁੰਚ ਗਏ। ਉਹਨਾਂ ਸਹਿਕਦੇ ਕੁਝ ਮਰਦ, ਔਰਤਾਂ ਤੇ ਬੱਚਿਆਂ ਨੂੰ ਗੱਡੀਆਂ ਵਿੱਚ ਪਾ ਕੇ ਸਿਆਲਕੋਟ ਦੇ ਹਸਪਤਾਲ ਵਿੱਚ ਪਹੁੰਚਾਇਆ, ਜਿਨ੍ਹਾਂ ਵਿੱਚ ਇੰਦਰ ਸਿੰਘ ਤੇ ਉਸ ਦਾ ਤਾਇਆ ਕਰਮ ਸਿੰਘ ਵੀ ਸ਼ਾਮਲ ਸਨ। ਸਾਰੇ ਪਰਿਵਾਰ 'ਚੋਂ ਸਿਰਫ ਇਹ ਦੋਵੇਂ ਹੀ ਜਿੰਦਾ ਬਚੇ ਸਨ। ਕਈ ਦਿਨ ਉਹ ਹਸਪਤਾਲ ਵਿੱਚ ਇਲਾਜ ਕਰਾਉਂਦੇ ਰਹੇ, ਪਰ ਉਹਨਾਂ ਨੂੰ ਮੌਤ ਸਿਰ ਤੇ ਖੜ੍ਹੀ ਹੀ ਦਿਖਾਈ ਦਿੰਦੀ ਸੀ। ਕਰਮ ਸਿੰਘ ਨੇ ਲਹਿੰਦਾ ਪੰਜਾਬ ਛੱਡ ਜਾਣ ਦਾ ਮਨ ਬਣਾ ਲਿਆ ਸੀ। ਜਦ ਉਹ ਕੁਝ ਤੁਰਨ ਫਿਰਨ ਜੋਗੇ ਹੋਏ ਤਾਂ ਹਸਪਤਾਲ 'ਚੋਂ ਨਿਕਲ ਕੇ ਆਪਣੇ ਪਿੰਡ ਵੱਲ ਚੱਲ ਪਏ। ਉਹ ਰਸਤੇ ਵਿੱਚ ਹੀ ਸਨ ਕਿ ਦਸ ਕੁ ਗੱਡਿਆਂ ਦਾ ਇੱਕ ਕਾਫਲਾ ਆਉਂਦਾ ਦਿਸਿਆ। ਉਹ ਲੋਕ ਵੀ ਆਪਣਾ ਘਰ-ਬਾਰ ਛੱਡ ਕੇ ਚੜ੍ਹਦੇ ਪੰਜਾਬ ਵੱਲ ਜਾ ਰਹੇ ਸਨ। ਗੱਡਿਆਂ 'ਤੇ ਉਹਨਾਂ ਸਮਾਨ ਲੱਦਿਆ ਹੋਇਆ ਸੀ ਤੇ ਬੱਚੇ ਬਿਠਾਏ ਹੋਏ ਸਨ। ਮਰਦ ਤੇ ਔਰਤਾਂ ਨਾਲ-ਨਾਲ ਪੈਦਲ ਚੱਲ ਰਹੇ ਸਨ। ਕਰਮ ਸਿੰਘ ਨੂੰ ਉਹਨਾਂ ਦਾ ਕੁਝ ਸਹਾਰਾ ਜਿਹਾ ਲੱਗਿਆ ਤੇ ਉਹ ਵੀ ਆਪਣੇ ਭਤੀਜੇ ਇੰਦਰ ਸਿੰਘ ਨੂੰ ਲੈ ਕੇ ਇਸ ਕਾਫਲੇ ਵਿੱਚ ਰਲ ਗਿਆ। ਤੁਰਦੇ ਤਰਾਉਂਦੇ ਦਿਨ ਛਿਪਦੇ ਨੂੰ ਕਾਫਲਾ ਨਾਰੋਵਾਲ ਦੇ ਨਜ਼ਦੀਕ ਪਹੁੰਚ ਗਿਆ। ਕਾਫਲੇ ਵਿੱਚ ਸ਼ਾਮਲ ਲੋਕਾਂ ਨੂੰ ਲੱਗ ਰਿਹਾ ਸੀ ਕਿ ਉਹ ਹੁਣ ਸਰਹੱਦ ਦੇ ਨੇੜੇ ਹੀ ਪਹੁੰਚ ਗਏ ਹਨ ਅਤੇ ਛੇਤੀ ਹੀ ਚੜ੍ਹਦੇ ਪੰਜਾਬ ਵਿੱਚ ਪਹੁੰਚ ਕੇ ਸੁਰੱਖਿਅਤ ਹੋ ਜਾਣਗੇ, ਪਰ ਮਾੜਾ ਵਕਤ ਅਜੇ ਮੁੱਕਿਆ ਨਹੀਂ ਸੀ। ਨਾਰੋਵਾਲ ਦੇ ਪਿਛਲੇ ਪਾਸੇ ਹੀ ਉਹਨਾਂ ਪਿੰਡਾਂ ਦੇ ਲੋਕਾਂ ਨੇ ਹਥਿਆਰਾਂ ਨਾਲ ਕਾਫਲੇ 'ਤੇ ਹੱਲਾ ਬੋਲ ਦਿੱਤਾ। ਮਰਦ, ਔਰਤਾਂ, ਬੱਚਿਆਂ ਨੂੰ ਵੱਢ-ਵੱਢ ਸੁੱਟਣ ਲੱਗੇ। ਗੱਡਿਆਂ ਤੋਂ ਸਮਾਨ ਲੁੱਟਣਾ ਸ਼ੁਰੂ ਕਰ ਦਿੱਤਾ। ਕਰਮ ਸਿੰਘ ਤੇਜ਼ੀ ਨਾਲ ਇੰਦਰ ਦੀ ਬਾਂਹ ਫੜ ਕੇ ਭੱਜਿਆ। ਨੇੜੇ ਹੀ ਉਹ ਸਣ ਦੇ ਖੇਤ ਵਿੱਚ ਲੁਕ ਗਏ। ਉੱਧਰੋਂ ਮੀਂਹ ਵੀ ਸ਼ੁਰੂ ਹੋ ਗਿਆ। ਉਹ ਦੋਵੇਂ ਮੀਂਹ 'ਚ ਸਾਰੀ ਰਾਤ ਲੁਕ ਕੇ ਬੈਠੇ ਰਹੇ। ਪੌ ਫੁਟਾਲੇ ਨਾਲ ਸੁਬਾਹ ਜਦੋਂ ਉਹਨਾਂ ਦਾ ਚਾਰ ਚੁਫੇਰੇ ਕੁਝ ਸ਼ਾਂਤੀ ਜਿਹੀ ਵੇਖੀ ਤਾਂ ਉਹ ਸਣ 'ਚੋਂ ਨਿਕਲ ਕੇ ਹੌਲੀ-ਹੌਲੀ ਸਰਹੱਦ ਵੱਲ ਖੜ੍ਹੇ ਸਰਕੜੇ ਵਿੱਚ ਜਾ ਵੜੇ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਬਲਵਿੰਦਰ ਸਿੰਘ ਭੁੱਲਰ ਦੀ ਲਿਖੀ ਹੋਈ ਕਹਾਣੀ ਜੰਮਣ ਭੋਇਂ ਦੀ ਮਿੱਟੀ। ਦੋਸਤੋ, ਅੱਜ ਤੁਸੀਂ ਇਸ ਕਹਾਣੀ ਦਾ ਪਹਿਲਾ ਭਾਗ ਸੁਣਿਆ। ਕੱਲ੍ਹ ਨੂੰ ਦੂਜਾ ਭਾਗ ਲੈ ਕੇ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਦੋਸਤੋ, ਸਦਾ ਖੁਸ਼ ਰਹੋ।
ओ बसंती पवन पागल, ना जा रे ना जा, रोका कोई। ओ बसंती पवन पागल।